ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ 6ਵੀਂ ਕਾਊਂਸਲਿੰਗ ਆ ਚੁੱਕੀ ਹੈਗੀ ਤੇ ਕਾਊਂਸਲਿੰਗ ਦਾ ਸ਼ਡਿਊਲ ਜਿਹੜਾ ਸਾਰਾ ਆਪਾਂ ਚੈਨਲ ਤੇ ਪਾਇਆ ਹੋਇਆਗਾ। 22 ਤੇ 23 ਤਰੀਕ 2 ਦਿਨ ਜਿਹੜੀ ਕਾਊਂਸਲਿੰਗ ਹੋਣੀ ਆ। ਬਹੁਤ ਸਾਰੇ ਵਿਦਿਆਰਥੀਆਂ ਦੇ ਜਿਹੜੇ ਸੰਦੇਸ਼ ਆ ਰਹੇ ਨੇ ਇਸ ਤਰ੍ਹਾਂ ਦੇ ਨਾਲ ਵੀ ਕਿਹੜੇ-ਕਿਹੜੇ ਸਟੇਸ਼ਨਾਂ ਤੇ ਉੱਪਰ, ਕਿਸ ਜ਼ਿਲ੍ਹੇ ਦੇ ਵਿੱਚ ਕਿਹੜੇ ਸਟੇਸ਼ਨ ਦੇ ਉੱਪਰ ਜਿਹੜੀ ਕਾਊਂਸਲਿੰਗ ਹੋਣੀ ਆ, ਉਸ ਸੰਬੰਧੀ ਜਿਹੜੀ ਵੀਡੀਓ ਬਣਾਈ ਗਈ ਆ ਤਾਂ ਕਿ ਵਿਦਿਆਰਥੀਆਂ ਨੂੰ ਕਿਸੇ ਕਿਸਮ ਦਾ ਭਰਮ ਭੁਲੇਖਾ ਨਾ ਰਹੇ। ਤਾਂ ਬਹੁਤ ਉਹ ਜਿਹੜਾ ਹੈਗਾ ਮਤਲਬ ਵੀ ਆਪਣੀ ਤਿਆਰੀ ਦੇ ਨਾਲ ਤੇ ਬਿਨਾਂ ਕਿਸੇ ਘਬਰਾਹਟ ਤੋਂ ਆਪਣੇ ਸਟੇਸ਼ਨ ਦੇ ਉੱਪਰ ਆਪਣੇ ਡਾਕੂਮੈਂਟ ਜਿਹੜਾ ਵੈਰੀਫਿਕੇਸ਼ਨ ਦੇ ਲਈ ਵੱਖਰੀਆਂ ਵੱਖਰੀਆਂ ਜੋ ਕਮੇਟੀਆਂ ਬਣਾਈਆਂ ਗਈਆਂ ਨੇ ਜ਼ਿਲ੍ਹੇ ਪੱਧਰ ਤੇ, ਉਹਨਾਂ ਤੱਕ ਜਿਹੜਾ ਪਹੁੰਚਣ। ਜੋ ਵੀ ਤੁਹਾਨੂੰ ਸਕੂਲ ਨੇੜੇ ਪੈਂਦਾ, ਮੇਰਾ ਕਹਿਣ ਦਾ ਭਾਵ ਜੋ ਵੀ ਸੈਂਟਰ ਨੇੜੇ ਪੈਂਦਾ ਗਾ ਵੈਰੀਫਿਕੇਸ਼ਨ ਵਾਲਾ, ਉਸ ਦੇ ਉੱਪਰ ਤੁਸੀਂ ਜਾ ਸਕਦੇ ਹੋਗੇ ਤੇ ਆਪਣੀ ਵੈਰੀਫਿਕੇਸ਼ਨ ਕਰਾ ਸਕਦੇ ਹੋ ਤੇ ਆਪਣੇ ਜਿਹੜਾ ਹੈਗਾ ਕਾਊਂਸਲਿੰਗ ਕਰਵਾ ਸਕਦੇ ਹੋਗੇ। ਕਾਊਂਸਲਿੰਗ ਦਾ ਸ਼ਡਿਊਲ ਆਪਾਂ ਪਾਇਆ ਹੋਇਆ ਹੈਗਾ ਸਾਰਾ। ਤੇ ਮੈਂ ਨਾਲ ਇਹ ਕਹਾਂਗਾ, ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਅਪ ਟੂ ਡੇਟ ਤੁਹਾਡੀ ਸਹਾਇਤਾ ਦੇ ਲਈ ਪਹੁੰਚਾਈ ਜਾਏਗੀ। ਮੈਂ ਹਮੇਸ਼ਾ ਤੁਹਾਡੀ ਸਹਾਇਤਾ ਦੇ ਲਈ ਜਿਹੜਾ ਬਣਿਆ ਰਹਾਂਗਾ। ਆਓ ਜਾਣੀਏ, ਬਿਨਾਂ ਕਿਸੇ ਸਮੇਂ ਦੀ ਬਰਬਾਦੀ ਤੋਂ ਆਪਾਂ ਗੱਲ ਸ਼ੁਰੂ ਕਰੀਏ। ਅੰਮ੍ਰਿਤਸਰ ਜ਼ਿਲ੍ਹੇ ਵਾਲੇ ਬੱਚੇ ਜਾਂ ਜਿਨ੍ਹਾਂ ਨੂੰ ਅੰਮ੍ਰਿਤਸਰ ਨੇੜੇ ਪੈਂਦਾ ਗਾ, ਉਹਨਾਂ ਦੀ ਜਿਹੜੀ ਕਾਉਂਸਲਿੰਗ ਹੋਏਗੀ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ। ਇਸ ਤਰ੍ਹਾਂ ਬਰਨਾਲਾ ਜ਼ਿਲ੍ਹਾ ਹੈ ਜਿਹੜਾ, ਇਹਨਾਂ ਦੀ ਕਾਉਂਸਲਿੰਗ ਹੋਏਗੀ School of Eminence Barnala, district Barnala, ਜੋ ਸਕੂਲ ਆਫ ਐਮੀਨੈਂਸ ਬਣਿਆ ਹੋਇਆ ਬਰਨਾਲੇ ਦੇ ਵਿੱਚ, ਉੱਥੇ ਹੋਏਗੀ ਜੀ। ਬਠਿੰਡਾ ਦੇ ਵਿੱਚ ਜਿਹੜਾ ਹੈਗਾ ਸਕੂਲ ਮੈਰੀਟੋਰੀਅਸ ਸਕੂਲ ਬਠਿੰਡਾ, ਉੱਥੇ ਜਿਹੜੀ ਕਾਉਂਸਲਿੰਗ ਹੋਣੀ ਹੈਗੀ। ਫਰੀਦਕੋਟ ਹੈ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਾਕਟਰ ਮਹਿੰਦਰ ਬਰਾੜ ਸਾਂਬੀ GGSSS Faridkot near bus stand ਦੇ ਜਿਹੜਾ ਸਕੂਲ ਹੈਗਾ, ਇੱਥੇ ਜਿਹੜੀ ਕਾਉਂਸਲਿੰਗ ਹੋਏਗੀ। ਫਤਿਹਗੜ੍ਹ ਸਾਹਿਬ ਦੇ ਵਿੱਚ MIS wing district level at DO office, ਇੱਥੇ ਹੋਏਗੀ ਜੀ ਕਾਉਂਸਲਿੰਗ। ਫਾਜ਼ਿਲਕਾ ਦੇ ਵਿੱਚ GGSSS girls school Fazilka, ਇੱਥੇ ਹੋਏਗੀ। ਫਿਰੋਜ਼ਪੁਰ ਦੇ ਵਿੱਚ ਸਾਰਾਗੜ੍ਹੀ ਮੈਰੀਟੋਰੀਅਸ ਸਕੂਲ ਹਕੂਮਤ ਸਿੰਘ ਵਾਲਾ, ਯਾਨੀ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਕਾਉਂਸਲਿੰਗ ਹੋਏਗੀ ਫਿਰੋਜ਼ਪੁਰ ਦੇ ਵਿੱਚ। ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਮੈਰੀਟੋਰੀਅਸ ਸਕੂਲ ਗੁਰਦਾਸਪੁਰ ਦੇ ਵਿੱਚ ਕਾਉਂਸਲਿੰਗ ਹੋਣੀ ਆ। ਹੁਸ਼ਿਆਰਪੁਰ ਦੀ ਗੱਲ ਕਰ ਲਈ ਜਾਵੇ ਤਾਂ ਮੈਰੀਟੋਰੀਅਸ ਸਕੂਲ ਤਲਵਾੜਾ, ਜਿਹੜਾ ਕਿ ਤਲਵਾੜਾ ਦੇ ਵਿੱਚ ਪੈਂਦਾ ਹੁਸ਼ਿਆਰਪੁਰ ਦੇ ਵਿੱਚ, ਤਾਂ ਹੁਸ਼ਿਆਰਪੁਰ ਵਾਲਿਆਂ ਦੀ ਜਿਹੜੀ ਕਾਉਂਸਲਿੰਗ ਵਿਦਿਆਰਥੀਆਂ ਦੀ ਉੱਥੇ ਹੋਏਗੀ। ਇਸ ਤੋਂ ਬਾਅਦ ਜਲੰਧਰ ਦੀ ਗੱਲ ਕਰੀਏ ਜੇ, ਮੈਰੀਟੋਰੀਅਸ ਸਕੂਲ ਜਲੰਧਰ ਵਿਖੇ ਜਿਹੜਾ ਮੈਰੀਟੋਰੀਅਸ ਸਕੂਲ ਬਣਿਆ ਹੋਇਆ ਜੀ, ਇੱਥੇ ਹੋਏਗੀ ਕਾਉਂਸਲਿੰਗ। ਕਪੂਰਥਲਾ ਦੀ ਗੱਲ ਕਰ ਲਈ ਜਾਵੇ ਜੇ ਹਿੰਦੂ ਕੰਨਿਆ ਕਾਲਜ, ਕਾਲਜ ਗੇਟ ਸਕੂਲ ਕਪੂਰਥਲਾ, ਇੱਥੇ ਹੋਏਗੀ। ਲੁਧਿਆਣਾ ਦੀ ਗੱਲ ਕਰ ਲਈਏ ਜੇ, ਬਕਾਇਦਾ ਤੌਰ ਤੇ ਇਸ ਜ਼ਿਲ੍ਹੇ ਵਿੱਚ ਮੈਰੀਟੋਰੀਅਸ ਸਕੂਲ ਹੈਗਾ, Residential School for Meritorious Students Ludhiana, ਇੱਥੇ ਕਰਵਾ ਸਕਦੇ ਹੋ ਜੀ। ਮਲੇਰਕੋਟਲਾ ਦੀ ਗੱਲ ਜੇ ਕਰ ਲਈ ਜਾਵੇ ਤਾਂ ਅਲਫਲਾ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦਾ ਮਾਲ, ਮਲੇਰਕੋਟਲਾ, ਇੱਥੇ ਜਿਹੜੀ ਕਾਉਂਸਲਿੰਗ ਹੋਏਗੀ। ਇਸ ਤਰ੍ਹਾਂ ਮਾਨਸਾ ਹੈ, ਮਾਨਸਾ ਦੇ ਵਿੱਚ ਸਕੂਲ ਆਫ ਐਮੀਨੈਂਸ ਮਾਨਸਾ, ਜੋ ਕਿ ਸ਼ਹਿਰ ਦੇ ਵਿੱਚ ਬਣਿਆ ਹੋਇਆ, ਇੱਥੇ ਕਾਉਂਸਲਿੰਗ ਹੋਏਗੀ ਜੋ ਮਾਨਸਾ ਵਾਲੇ ਬੱਚੇ ਨੇ। ਮੋਗਾ ਹੈ, ਮੋਗੇ ਵਾਲਿਆਂ ਦੀ ਜਿਹੜੀ ਕਾਉਂਸਲਿੰਗ ਆ RKS public school Moga ਦੇ ਵਿੱਚ ਹੋਏਗੀ। ਪਠਾਨਕੋਟ ਵਾਲੇ ਨੇ ਜਿਹੜੇ, GSSS girls Pathankot ਦੇ ਵਿੱਚ ਹੋਏਗੀ। ਪਟਿਆਲਾ ਦੀ ਗੱਲ ਕਰ ਲਈਏ ਤਾਂ ਇੱਥੇ ਬਕਾਇਦਾ ਤੌਰ ਤੇ ਇਸ ਜ਼ਿਲ੍ਹੇ 'ਚ ਮੈਰੀਟੋਰੀਅਸ ਸਕੂਲ ਪਟਿਆਲਾ ਬਣਿਆ ਹੋਇਆ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਿਲਕੁਲ ਨਾਲ ਹੈ। ਰੂਪਨਗਰ ਦੇ ਵਿੱਚ ਗੱਲ ਕਰ ਲਈਏ ਜਾਵੇ ਤਾਂ ਆਪਾਂ Government Senior Secondary School Girls Ropar, ਇੱਥੇ ਹੋਏਗੀ। ਇਸ ਤੋਂ ਇਲਾਵਾ ਅਸੀਂ ਗੱਲ ਕਰ ਲਈਏ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ, ਤਾਂ ਇਸ ਜ਼ਿਲ੍ਹੇ ਦੇ ਵਿੱਚ ਵੀ ਮੈਰੀਟੋਰੀਅਸ ਸਕੂਲ ਹੈਗਾ, Senior Secondary Residential School for Meritorious Students Mohali, ਜਿਹੜਾ ਕਿ 70 ਸੈਕਟਰ ਦੇ ਵਿੱਚ ਬਣਿਆ ਹੋਇਆ ਹੈਗਾ, ਇੱਥੇ ਕਾਉਂਸਲਿੰਗ ਹੋਏਗੀ। ਸੰਗਰੂਰ ਦੀ ਗੱਲ ਕਰ ਲਈ ਜਾਵੇ ਤਾਂ ਸੰਗਰੂਰ ਜ਼ਿਲ੍ਹੇ ਵਿੱਚ ਵੀ ਮੈਰੀਟੋਰੀਅਸ ਸਕੂਲ ਹੈਗਾ ਜੀ, ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬਦਾਂ, ਘਾਬਦਾਂ ਜਿਹੜਾ ਪਿੰਡ ਆ, ਇੱਥੇ ਜਿਹੜਾ ਬਣਿਆ ਹੋਇਆ ਹੈਗਾ, ਮੇਨ ਰੋਡ ਤੇ ਸਕੂਲ ਇਹ, ਜਿਹੜਾ ਕਿ PGI ਦੇ ਨਾਲ ਹੈਗਾ। ਸ਼ਹੀਦ ਭਗਤ ਸਿੰਘ ਨਗਰ ਵਾਲੇ ਨੇ ਜਿਹੜੇ, ਇਹ ਸਕੂਲ ਆਫ ਐਮੀਨੈਂਸ ਬੰਗਾ ਦੇ ਵਿੱਚ ਹੋਏਗੀ ਇਹਨਾਂ ਦੀ ਜਿਹੜੀ ਕਾਉਂਸਲਿੰਗ ਆ। ਸ਼੍ਰੀ ਮੁਕਤਸਰ ਸਾਹਿਬ ਵਾਲੇ ਨੇ ਜਿਹੜੇ, BRC ਹਾਲ DO office Shri Muktsar Sahib. Tarn Taran ਵਾਲੇ ਨੇ ਜਿਹੜੇ, GGSS ਜਿਹੜਾ ਅਲਾਦੀਨਪੁਰ, ਇੱਥੇ ਜਿਹੜੀ ਇਹਨਾਂ ਦੀ ਕਾਉਂਸਲਿੰਗ ਹੋਏਗੀ। ਮਾਫ ਕਰਨਾ। ਸੋ ਵਿਦਿਆਰਥੀਆਂ ਦੀ ਜਾਣਕਾਰੀ ਲਈ ਸਾਰੀ ਜਿਹੜੀ ਜਾਣਕਾਰੀ ਦਿੱਤੀ ਗਈ ਆ, ਸੋ ਤਾਂ ਕਿ ਕਿਸੇ ਵਿਦਿਆਰਥੀ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹ ਤੁਹਾਡੇ ਜਿਹੜੇ ਜ਼ਿਲ੍ਹਿਆਂ ਵਿੱਚ ਪੈਂਦੇ ਆ, ਉੱਥੇ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਆਪਣੇ ਜ਼ਿਲ੍ਹੇ ਤੋਂ ਬਿਨਾਂ ਹੋਰ ਕੋਈ ਨੇੜੇ ਪੈਂਦਾ ਸਟੇਸ਼ਨ, ਤਾਂ ਉੱਥੇ ਵੀ ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਹੈਗੀ, ਅਧਿਆਪਕਾਂ ਨੂੰ ਵੀ, ਵਿਦਿਆਰਥੀਆਂ ਨੂੰ, ਆਪਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਇਹ ਪਿਆਰੇ ਤੇ ਹੁਸ਼ਿਆਰ ਵਿਦਿਆਰਥੀ ਇਹਨਾਂ ਸਕੂਲਾਂ ਵਿੱਚ ਪੜ੍ਹ ਕੇ ਉੱਚ ਕੋਟੀ ਦੇ ਅਫਸਰ ਬਣਨ ਤੇ ਫਾਇਦਾ ਉਠਾ ਸਕਣ, ਇਹਨਾਂ ਨੂੰ ਦਾਖਲਾ ਮਿਲੇ। ਤੇ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਲਾਈਕ ਸ਼ੇਅਰ ਕਰੀਏ, ਅੱਗੇ ਪਹੁੰਚਾਈਏ ਤਾਂ ਕਿ ਹਰ ਬੱਚੇ ਕੋਲ ਗੱਲ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।